ਸਰਦਾਰ ਰਾਜਦੇਵ ਸਿੰਘ ਜੀ ਖ਼ਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਜੋ ਹੈ ਕਿ ਪੱਤਰਕਾਰੀ ਦਾ ਬਦਲਦਾ ਸਰੂਪ ਅਤੇ ਚੁਣੌਤੀਆਂ, ਇਸ ਸੰਬੰਧ ਦੇ ਵਿੱਚ ਨਿਸ਼ਚਿਤ ਤੌਰ ਤੇ ਹੀ ਜਿੱਥੇ ਪੱਤਰਕਾਰੀ ਹੈ, ਇਹ ਪਹਿਲਾਂ ਜਿਹੜੀ ਇੱਕ ਸਧਾਰਨ ਗੱਲ ਹੁੰਦੀ ਸੀ, ਉਹ ਸਧਾਰਨ ਨਹੀਂ ਰਹੀ। ਚੁਣੌਤੀਆਂ ਭਰਪੂਰ ਨੇ। ਕਈ ਵਾਰੀ ਕੀ ਹੈ ਕਿ ਗੱਲ ਕੋਈ ਹੋਰ ਹੁੰਦੀ ਹੈ, ਸਮਾਜ ਦੇ ਵਿੱਚੋਂ ਕਿਹਾ ਨਹੀਂ ਜਾ ਸਕਦਾ, ਉਸ ਨੂੰ ਕਹਿਣ ਦੇ ਵਿੱਚ ਔਖਿਆਈ ਲੱਗਦੀ ਹੈ। ਉਹ ਗੱਲ ਕਹਿਣੀ ਜਿਹੜੀ ਹੁੰਦੀ ਹੈ, ਬੜੀ ਮੁਸ਼ਕਲ ਹੁੰਦੀ ਹੈ, ਬੇਬਾਕ ਹੋਣਾ ਬੜਾ ਮੁਸ਼ਕਲ ਹੁੰਦਾ ਹੈ। ਪੱਤਰਕਾਰ ਨੂੰ ਇਹ ਅਨੁਭਵ ਹੁੰਦੇ ਹੋਏ ਵੀ ਕਿ ਗੱਲ ਇਸ ਤਰ੍ਹਾਂ ਹੈ, ਉਸ ਨੂੰ ਇੱਕ ਮੂੰਹ ਦੇਣਾ ਪੈਂਦਾ ਹੈ, ਇੱਕ ਜਿਹੜਾ ਹੈ ਸ਼ੇਪ ਦੇਣੀ ਪੈਂਦੀ ਹੈ। ਜੇ ਅਸੀਂ ਕੋਈ ਵੀ ਡਿਪਾਰਟਮੈਂਟ ਲਈਏ, ਵਕਾਲਤ ਵਿੱਚ ਜਾਈਏ, ਮੈਂ ਸਮਝਦਾ ਮੇਰੀ 52 ਸਾਲ ਦੀ ਵਕਾਲਤ ਹੈ, ਚੱਲੀ ਉਹ ਵਕਾਲਤ, ਉੱਥੇ ਵੀ ਇੱਕ ਚੀਜ਼ ਨੂੰ ਸ਼ੇਪ ਦੇਣੀ ਪੈਂਦੀ ਹੈ। ਜੇ ਸੱਚਾਈ ਹੈ, ਬਿਲਕੁਲ ਜਿਹੜੀ ਗੱਲ ਕਹਿਣੀ ਆ ਉਹ ਕਹਿ ਨਹੀਂ ਸਕਦਾ, ਭਾਵੇਂ ਚੋਟੀ ਦਾ ਵਕੀਲ ਹੋਵੇ। ਇਸੇ ਤਰ੍ਹਾਂ ਹੀ ਪੱਤਰਕਾਰ ਨੂੰ ਵੀ ਮੁਸ਼ਕਲ ਹੁੰਦੀ ਹੈ। ਹੁਣ ਕਿਸੇ ਨੇ ਕਤਲ ਕਰਿਆ ਹੋਵੇ, ਉਸ ਤੇ ਕਤਲ ਦਾ ਮੁਕੱਦਮਾ ਬਣ ਜੇ, ਪਰ ਬਿਰਤਾਂਤ ਜਿਹੜਾ ਹੁੰਦਾ ਉਹ ਸਾਰਾ ਗਲਤ ਹੁੰਦਾ ਹੈ, ਝੂਠਾ ਹੁੰਦਾ, ਉਹ ਕਹਾਣੀ ਬਣਾਉਣੀ ਪੈਂਦੀ ਹੈ, ਬੇਸ਼ੱਕ ਉਹ ਅਸਲ ਦੋਸ਼ੀ ਵੀ ਹੋਵੇ। ਸੋ ਇਸੇ ਤਰ੍ਹਾਂ ਹਰੇਕ ਮਹਿਕਮੇ ਦੇ ਵਿੱਚ, ਹਰੇਕ ਖੇਤਰ ਦੇ ਵਿੱਚ ਜਿਹੜੀ ਆ ਅਸਲ ਗੱਲ ਕਹਿਣੀ ਬੜੀ ਮੁਸ਼ਕਲ ਹੁੰਦੀ ਹੈ, ਪਰੰਤੂ ਜਦੋਂ ਕਹਿ ਦਿੱਤੀ ਜਾਵੇ ਤਾਂ ਫਿਰ ਅੱਗੇ ਚੁਣੌਤੀ ਆ ਜਾਂਦੀ ਹੈ। ਆ ਹੁਣੇ ਹੀ ਸਰਦਾਰ ਜਗਸੀਰ ਸਿੰਘ ਸੰਧੂ ਨੂੰ ਆਈ, ਉਹਨਾਂ ਤੇ ਹਮਲਾ ਵੀ ਹੋਇਆ, ਪਰ ਜਿਸ ਢੰਗ ਨਾਲ ਪੱਤਰਕਾਰਾਂ ਨੂੰ ਇਕੱਠੇ ਹੋਣਾ ਚਾਹੀਦਾ ਸੀ ਤੇ ਆਵਾਜ਼ ਉਠਾਉਣੀ ਚਾਹੀਦੀ ਸੀ, ਉਹ ਨਹੀਂ ਉੱਠੀ। ਫਿਰ ਧੜੇਬੰਦੀ ਹੈ, ਉਹ ਚੁਣੌਤੀ ਦਾ ਤੁਸੀਂ ਮੁਕਾਬਲਾ ਕਿਸ ਤਰ੍ਹਾਂ ਕਰੋਗੇ? ਮੁਕਾਬਲਾ ਕਰਨ ਦੇ ਲਈ ਰਾਹ ਨਹੀਂ ਮਿਲਦਾ, ਉੱਥੇ ਫੇਰ ਆਪਦੀ ਸ਼ਖਸੀਅਤ ਤੇ ਮੁਨਹਸਰ ਕਰਨਾ ਪੈਂਦਾ। ਮੈਂ ਇੱਕ ਗੱਲ ਕਰਨ ਲੱਗਿਆ ਕਿ ਕਰੋਨਾ ਆਇਆ, ਕਰੋਨੇ ਦੇ ਨਾਂ ਤੇ ਬੜਾ ਵੱਡਾ ਜਿਹੜਾ ਡਰਾਮਾ ਕੀਤਾ ਗਿਆ, ਸਾਰਾ ਕਾਰੋਬਾਰ ਬੰਦ ਕਰ ਦਿੱਤਾ ਗਿਆ, ਵਪਾਰ ਖਤਮ ਕਰ ਦਿੱਤਾ ਗਿਆ। ਜਿਨ੍ਹਾਂ ਦੇ ਕਾਰੋਬਾਰ ਬੰਦ ਹੋਏ ਤੇ ਵਪਾਰ ਖਤਮ ਹੋਏ, ਅੱਜ ਤੱਕ ਉਹ ਮੁੜ ਕੇ ਚਲਾ ਨਹੀਂ ਸਕੇ। ਟੀਕੇ ਲਾਏ ਗਏ, ਉਸ ਬਾਰੇ ਹੁਣ ਉਹ ਕੰਪਨੀ ਨੇ ਮੰਨ ਲਿਆ ਕਿ ਉਸ ਦੇ ਨਾਲ ਵੱਡੀਆਂ ਬਿਮਾਰੀਆਂ ਲੱਗੀਆਂ, ਪਰੰਤੂ ਨਾ ਤਾਂ ਕੋਈ ਮੈਡੀਕਲ ਐਸੋਸੀਏਸ਼ਨ ਹਿੰਦੁਸਤਾਨ ਦੀ, ਨਾ ਕੋਈ ਬਾਰ ਐਸੋਸੀਏਸ਼ਨ ਹਿੰਦੁਸਤਾਨ ਦੀ, ਕੋਈ ਕਹਿ ਨਹੀਂ ਸਕੀ ਕਿ ਤੁਸੀਂ ਡਰਾਮਾ ਕਰ ਰਹੇ ਹੋ, ਇਹ ਟੀਕੇ ਨਹੀਂ ਲਾਉਣੇ ਚਾਹੀਦੇ, ਸਿਹਤ ਦੇ ਲਈ ਘਾਤਕ ਨੇ। ਨਾ ਕਿਸੇ ਪੱਤਰਕਾਰ ਤੋਂ ਇਹ ਬੋਲਿਆ ਗਿਆ। ਚਾਹੁੰਦੇ ਹੋਣੇ ਆ ਬੋਲਣ ਨੂੰ, ਪਰੰਤੂ ਬੋਲ ਨਹੀਂ ਸਕੇ, ਉਹ ਸਰਕਾਰ ਦੇ ਪੰਜਿਆਂ ਤੋਂ ਡਰਦੇ ਰਹੇ। ਮੈਂ ਉਸ ਸਮੇਂ ਵੀ ਬਿਆਨ ਦਿੱਤਾ ਸੀ ਕਿ ਟੀਕੇ ਬਿਲਕੁਲ ਨਹੀਂ ਲਾਉਣੇ ਚਾਹੀਦੇ। ਇਹਨਾਂ ਨੇ ਇੱਕ ਐਕਟ ਬਣਾਤਾ, ਡਿਜ਼ਾਸਟਰ ਐਕਟ, ਉਹਦੇ ਥੱਲੇ ਗ੍ਰਿਫਤਾਰੀ ਹੋ ਜਾਂਦੀ ਸੀ। ਅਗਲਾ ਕਹਿੰਦਾ ਮੈਂ ਥਾਣਿਆਂ 'ਚ ਰੁਲਦਾ ਫਿਰੂੰਗਾ, ਮੈਂ ਜੇਲ੍ਹਾਂ 'ਚ ਰੁਲਦਾ ਫਿਰੂੰਗਾ, ਤੇ ਸਰਕਾਰ ਨੇ ਬਣਾਤਾ। ਉਸ ਸਮੇਂ ਉਸ ਚੁਣੌਤੀ ਦਾ ਸਾਹਮਣਾ ਜਿਹੜਾ ਹੈ ਉਹ ਨਹੀਂ ਕਰ ਸਕੇ ਤੇ ਅੱਜ ਕਰੋੜਾਂ ਲੋਕ ਬਿਮਾਰ ਚੱਲ ਰਹੇ ਨੇ ਉਹ ਟੀਕੇ ਲਾ ਕੇ। ਕੰਪਨੀ ਨੇ ਖੁਦ ਮੰਨ ਲਿਆ ਕਿ ਇਸ ਤਰੀਕੇ ਨਾਲ ਉਹ ਕੰਮਕਾਰ ਹੋ ਰਹੇ। ਸੋ ਇਹਨਾਂ ਹਾਲਤਾਂ ਦੇ ਵਿੱਚ ਕੰਮ ਕਰਦੇ ਹੋਏ ਜਿੱਥੇ ਸਰੂਪ ਬਦਲ ਗਿਆ, ਜਿੱਥੇ ਰੂਪ ਬਦਲ ਗਿਆ, ਉੱਥੇ ਇੱਕ ਮਹਿਕਮੇ ਨੂੰ ਨਹੀਂ ਆਪਾਂ ਕਹਿ ਸਕਦੇ। ਮੈਂ ਕਹਾਂ ਜੀ ਪੁਲਿਸ ਦੋਸ਼ੀ ਹੈ ਤੇ ਫਿਰ ਮੈਂ ਕਿਉਂ ਨਹੀਂ ਦੋਸ਼ੀ, ਦੂਸਰੇ ਕਿਉਂ ਨਹੀਂ ਦੋਸ਼ੀ? ਕੋਈ ਇੱਕ ਮਹਿਕਮਾ ਦੋਸ਼ੀ ਹੋ ਜਾਂਦਾ ਹੈ, ਜਾਂ ਇੱਕ ਜੇ ਵਕੀਲ ਦੋਸ਼ੀ ਹੈ ਜਾਂ ਡਾਕਟਰ ਦੋਸ਼ੀ ਹੈ। ਦੋਸ਼ੀ ਜਿਹੜਾ ਹੁੰਦਾ ਹੈ ਉਹ ਸਿਸਟਮ ਹੁੰਦਾ ਹੈ, ਉਹ ਸਿਸਟਮ ਨੇ ਦੋਸ਼ੀ ਹੋਣਾ ਹੁੰਦਾ। ਉਹ ਸਿਸਟਮ ਜਿਹੜਾ ਹੈ ਇਸ ਤਰੀਕੇ ਨਾਲ ਹੀ ਚਲਾਇਆ ਜਾਂਦਾ ਹੈ। ਜਿਹੜੀ ਗੱਲ ਅਸੀਂ ਕਹਿਣੀ ਹੈ ਉਹ ਸਰਲ ਭਾਸ਼ਾ ਵਿੱਚ ਕਹਿ ਸਕਦੇ ਹਾਂ, ਆਰਾਮ ਨਾਲ ਕਹਿ ਸਕਦੇ ਹਾਂ। ਮੈਂ ਬਾਹਰ ਇਹ ਗੱਲ ਕਰ ਰਿਹਾ ਸੀ ਕਿ ਡਾਕਟਰ ਪਿਆਰਾ ਲਾਲ ਗਰਗ ਜਿਹੜੇ ਪ੍ਰਧਾਨਗੀ ਕਰ ਰਹੇ ਨੇ, ਉਹ ਮੈਨੂੰ ਬੜੀ ਵਧੀਆ ਭਾਸ਼ਾ ਵਿੱਚ ਆਰਐਸਐਸ ਕਹਿ ਦਿੰਦੇ ਆ, ਮੈਂ ਬੜੀ ਵਧੀਆ ਭਾਸ਼ਾ ਵਿੱਚ ਉਹਨਾਂ ਨੂੰ ਨਕਸਲਾਈਟ ਕਹਿ ਦਿੰਦਾ। ਉਹ ਅਸੀਂ ਉਸ ਤਰੀਕੇ ਨਾਲ ਸਤਿਕਾਰਯੋਗ ਨਾਲ ਵੀ ਗੱਲ ਕਰ ਸਕਦੇ ਹਾਂ, ਪਰੰਤੂ ਜਿੱਥੇ ਅਸੀਂ ਉਹ ਗੱਲ ਨੂੰ ਲਾ ਕੇ ਕਰਾਂਗੇ, ਅਸੀਂ ਲਾ ਕੇ ਕਹਾਂਗੇ ਤੇ ਗੁੱਸੇ ਦੇ ਵਿੱਚ ਕਹਾਂਗੇ, ਤਾਂ ਉਸ ਦਾ ਮੂੰਹ ਤੇ ਮੁਹਾਂਦਰਾ ਜਿਹੜਾ ਹੈਗਾ ਉਹ ਬਦਲ ਜਾਂਦਾ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਮਾਂ ਬਹੁਤ ਹੈ। ਮੈਨੂੰ ਬੜਾ ਮਾਣ ਹੈ ਕਿ ਬਰਨਾਲੇ ਦੀ ਇਸ ਧਰਤੀ ਤੇ ਡਾਕਟਰ ਪਿਆਰਾ ਲਾਲ ਗਰਗ ਇੱਥੇ ਪ੍ਰਧਾਨਗੀ ਕਰਨ ਆਏ ਨੇ। ਬਹੁਤ ਵਿਦਵਾਨ ਨੇ, ਬਹੁਤ ਬੇਬਾਕ ਨੇ ਤੇ ਵਧੀਆ ਗੱਲਾਂ ਜਿਹੜੀਆਂ ਨੇ ਉਹ ਕਰਦੇ ਨੇ ਤੇ ਇਨਸਾਫ ਦੇ ਲਈ ਲੜਦੇ ਨੇ। ਮੈਂ ਇਹਨਾਂ ਨੂੰ ਆਪਣੇ ਸ਼ਹਿਰ ਦੇ ਵਿੱਚ ਆਉਣ ਤੇ, ਆਪਣੇ ਇਲਾਕੇ ਵਿੱਚ ਆਉਣ ਤੇ ਵਧਾਈ ਦਿੰਦਾ ਤੇ ਜਿਹੜੇ ਦੂਸਰੇ ਸੱਜਣ ਬੈਠੇ ਨੇ ਉਹਨਾਂ ਦਾ ਵੀ ਇਸ ਖੇਤਰ ਦੇ ਵਿੱਚ ਬੜਾ ਵੱਡਾ ਯੋਗਦਾਨ ਹੈ। ਤੇ ਮੈਂ ਸਮਝਦਾ ਕਿ ਪੱਤਰਕਾਰਾਂ ਨੂੰ ਹੋਰ ਨਿਡਰ ਹੋਣਾ ਚਾਹੀਦਾ, ਪਰ ਨਿਡਰ ਦੇ ਨਾਲ ਪੱਤਰਕਾਰੀ ਬਚਾਉਣ ਦੀ ਸਮੱਸਿਆ ਆ ਜਾਂਦੀ ਹੈ। ਉਹਨਾਂ ਦੇ ਅਦਾਰੇ ਉਹਨਾਂ ਨੂੰ ਨਹੀਂ ਅਜਿਹਾ ਕਰਨ ਦੇਣਗੇ, ਉਹ ਹੋਰ ਪਾਸੇ ਜਾਣਗੇ, ਕਹਿਣਗੇ ਪੁਲਿਸ ਤੋਂ ਡਰਦੇ ਹੋਗੇ। ਮੈਂ ਕਹਿਣਾ ਆਪਣੇ ਅਦਾਰਿਆਂ ਤੋਂ ਡਰਦੇ ਨਹੀਂ ਬੋਲਿਆ ਜਾਂਦਾ।
ਉਹੀ ਹੋਰ ਨੀਤੀ ਦੇ ਹੁੰਦੇ ਨੇ। ਸੋ ਇਹਨਾਂ ਹਾਲਤਾਂ ਵਿੱਚ ਜਿੱਥੇ ਸਾਡੇ ਕੋਲੇ ਚੁਣੌਤੀ ਭਰਪੂਰ ਜਿਹੜਾ ਹੈਗਾ ਸਮਾਂ ਹੈ, ਤੇ ਮੈਨੂੰ ਕਿ ਡਾਕਟਰ ਪਿਆਰਾ ਲਾਲ ਗਰਗ ਸਾਹਿਬ ਜਿਹੜੇ ਬੜੇ ਸਤਿਕਾਰਯੋਗ ਨੇ, ਮੇਰੇ ਗੂੜ੍ਹੇ ਮਿੱਤਰ ਵੀ ਨੇ, ਉਹ ਇਸ ਬਾਰੇ ਜ਼ਰੂਰ ਜਿਹੜਾ ਹੈਗਾ ਸਾਰੇ ਲੋਕਾਂ ਨੂੰ, ਸਰੋਤਿਆਂ ਨੂੰ ਦੱਸਣਗੇ ਤੇ ਸੇਧ ਦੇਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਦਾਰ ਜਗਜੀਤ ਸਿੰਘ ਦਾ ਤੇ ਰਵੀ ਸਾਹਿਬ ਦਾ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।